ਹੈ। ਪਹਿਲਾਂ ਅੰਦਰ ਨਜ਼ਰ ਆਉਂਦਾ ਹੈ, ਫੇਰ ਬਾਹਰ ਨਜ਼ਰ ਆਉਂਦਾ ਹੈ। ਪਹਿਲਾਂ ਅੰਦਰਲੀ ਦ੍ਰਿਸ਼ਟੀ ਖੁੱਲਦੀ ਹੈ, ਫੇਰ ਬਾਹਰਲੀ ਦ੍ਰਿਸ਼ਟੀ ਜੀ ਹੋ ਕੇ ਦਿਵ ਦ੍ਰਿਸ਼ਟ ਬਾਹਰ ਝੜਦੀ। ਜਿਹੜੇ ਕੰਨ ਨੇ ਇਹ ਬਾਹਰ ਨੂੰ ਖੁੱਲਦੇ ਆ, ਜਦ ਅੰਦਰ ਨੂੰ ਖੁੱਲਦੇ ਆ ਕੀ ਸੁਣਦਾ ਇਹਨਾਂ ਨੂੰ? ਕਹਿੰਦੇ ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ। ਉਸ ਵੇਲੇ ਅਨਹਦ ਵਾਜੇ ਵੱਜਦੇ ਨੇ। ਲੇਕਿਨ ਇਹ ਸਾਰਾ ਕੁਛ ਜੇ ਮੈਂ ਵਰਣਨ ਕਰਾਂ, ਕਹਿੰਦੇ ਐਨੀਓ ਗੱਲ ਹੈ ਕਿ ਤਾਲਾ ਲੱਗਿਆ ਹੋਇਆ ਅੰਦਰ, ਅਰਬਾਂ ਖਰਬਾਂ ਸਾਲ ਤੋਂ ਇਹ ਜੀਵ ਘੁੰਮਦਾ ਫਿਰਦਾ। ਜਦ ਮਨੁੱਖ ਬਣਦਾ ਉਸ ਵੇਲੇ ਇਹਨੂੰ ਮਾਇਆ ਵਿਆਪ ਜਾਂਦੀ ਹੈ, ਇਹ ਭੁੱਲ ਜਾਂਦਾ ਹੈ ਕਿ ਇਹ ਸਰੀਰ ਦੇ ਵਿੱਚ ਤਾਂ ਮੈਂ ਪਰਮੇਸ਼ਰ ਦੇ ਦਰਸ਼ਨ ਕਰਨ ਆਇਆ ਸੀ। ਗੁਰ ਸੇਵਾ ਤੇ ਭਗਤ ਕਮਾਈ ਤਵੇ ਮਾਨਸ ਦੇਹੀ ਪਾਈ। ਮੈਨੂੰ ਤਾਂ ਮਾਨਸ ਦੇਹੀ ਮਿਲੀ ਤਾਂ ਸੀ ਵੀ ਗੁਰੂ ਦੀ ਸੇਵਾ ਤੇ ਭਗਤੀ ਕਰਕੇ ਮੈਂ ਇਹਦੇ ਅੰਦਰ ਦਿਵ ਦ੍ਰਿਸ਼ਟੀ ਖੋਲ੍ਹਾਂ ਤੇ ਮੈਨੂੰ ਪਰਮੇਸ਼ਰ ਦੇ ਦਰਸ਼ਨ ਹੋ ਜਾਣ। ਜੇ ਕਹਿੰਦੇ ਬਾਹਰੋਂ ਹੋ ਗਏ ਜੀ, ਫਲਾਣੇ ਨੂੰ ਹੋ ਗਏ ਦਰਸ਼ਨ, ਉਹ ਦਰਸ਼ਨ ਐਸਾ ਨਹੀਂ ਹੁੰਦਾ। ਦਰਸ਼ਨ ਇੱਕ ਵਾਰੀ ਆ ਜਾਵੇ ਫੇਰ ਭੁੱਲਿਆ ਨਹੀਂ ਕਰਦਾ, ਫੇਰ ਤਾਂ ਨੇਤਰ ਖੁੱਲ ਜਾਂਦੇ ਨੇ। ਖੁੱਲੇ ਨੇਤਰਾਂ ਨੂੰ ਹਰ ਵਕਤ ਦਰਸ਼ਨ ਹੁੰਦੇ ਨੇ। ਨਾਮਦੇਵ ਦੇ ਜਦ ਨੇਤਰ ਖੁੱਲੇ, ਕੁੱਤੇ ਦੇ ਮਗਰ ਲਈ ਜਾਂਦੇ ਨੇ ਘਿਓ ਦਾ ਬਰਤਨ, ਦਾਲ ਚੱਕੀ ਸਬਜ਼ੀ ਚੱਕੀ ਜਾਂਦੇ ਆ, ਨਾਲ ਹਾਕਾਂ ਮਾਰਦੇ ਆ, ਪ੍ਰਭੂ ਜੀ ਰੁਖੜੀ ਨਾ ਖਾਇਓ, ਰੁਖੜੀ ਨਾ ਖਾਇਓ। ਉਹ ਕੁੱਤਾ ਹੀ ਨਹੀਂ ਦਿੰਦਾ, ਉਹਦੇ ਵਿੱਚ ਹੀ ਪਰਮੇਸ਼ਰ ਨਜ਼ਰ ਆ ਰਿਹਾ। ਬਾਬਾ ਮਹਾਰਾਜ ਸਿੰਘ ਜੀ ਹਜ਼ੂਰ ਸਾਹਿਬ ਨੂੰ ਜਾ ਰਹੇ ਨੇ, ਬਾਈ ਸਾਲ ਦੀ ਉਮਰ ਹੈ, ਪੈਦਲ ਚਲੇ ਜਾ ਰਹੇ ਨੇ। ਜਦੋਂ ਵਿੰਧਿਆਚਲ ਪਰਬਤ ਦੇ ਗਏ, ਉੱਥੇ ਪਿੰਡ ਦੇ ਬਾਹਰ ਇੱਕ ਕੋਈ ਸਰੋਵਰ ਬਣਿਆ ਹੋਇਆ ਸੀ, ਉੱਥੇ ਬੈਠੇ ਨੇ। ਸੂਰਜ ਛਿਪਣ ਲੱਗ ਗਿਆ। ਪਿੰਡ ਦੇ ਬੰਦਿਆਂ ਨੇ ਦੇਖਿਆ ਵੀ ਕੋਈ ਪਰਦੇਸੀ ਬੈਠਾ ਆ ਕੇ, ਤੇ ਇਹਨੂੰ ਪਿੰਡ ਵਿੱਚ ਲੈ ਆਈਏ। ਪੰਜ ਸੱਤ ਸਿਆਣੇ ਬੰਦੇ ਗਏ, ਜਾ ਕੇ ਕਹਿਣ ਲੱਗੇ, ਬਾਬਾ ਇਹ ਰਾਤ ਨੂੰ ਨਾ ਤੂੰ ਬੈਠੀ, ਇੱਥੇ ਪਾਣੀ ਹੈ, ਸ਼ੇਰ ਆਉਂਦੇ ਨੇ ਪਾਣੀ ਪੀਣ, ਮਤਾ ਤੈਨੂੰ ਖਾ ਜਾਣ, ਤੂੰ ਅੰਦਰ ਚੱਲ, ਅਸੀਂ ਇੱਥੇ ਕਿਸੇ ਨੂੰ ਬੈਠਣ ਨਹੀਂ ਦਿੰਦੇ, ਇੱਥੇ ਤਾਂ ਟਾਈਗਰ ਇਨਫੈਸਟਡ ਹੈ ਸਾਰਾ ਇਲਾਕਾ, ਉਹ ਤਾਂ ਰਾਤ ਨੂੰ ਘੁੰਮਦੇ ਰਹਿੰਦੇ ਨੇ, ਅਸੀਂ ਤਾਂ ਅੰਦਰ ਪੈਂਦੇ ਹਾਂ ਤੇ ਬਾਹਰ ਦੀਵੇ ਜਾਲ ਕੇ ਪੈਂਦੇ ਹਾਂ, ਲਾਲ ਲਾਲਟੈਨਾਂ ਵਗੈਰਾ। ਬਾਬਾ ਜੀ ਮੁਸਕਰਾ ਪਏ, ਕਹਿੰਦੇ ਕੋਈ ਨਾ ਪਿਆਰਿਓ, ਅਸੀਂ ਤਾਂ ਸਾਡਾ ਸਰੀਰ ਤਾਂ ਫਾਲਤੂ ਹੈ, ਕਿਸੇ ਦਾ ਖੁਰਾਕ ਬਣ ਜੂਗਾ, ਕਿਸੇ ਸ਼ੇਰ ਦੀ ਖੁਰਾਕ ਬਣ ਜੂ ਤਾਂ ਸਫਲਾ ਹੀ ਹੋ ਜੂਗਾ ਨਾ, ਅਸੀਂ ਨਹੀਂ ਭਾਈ ਜਾਣਾ। ਉੱਥੇ ਹੀ ਬੈਠੇ ਰਹੇ ਸਾਰੀ ਰਾਤ। ਦੂਸਰੇ ਦਿਨ ਇਕੱਠੇ ਹੋ ਕੇ ਆਏ ਵੀ ਦੇਖੀਏ ਬਾਬੇ ਨੂੰ ਖਾ ਗਏ, ਇੱਕ ਬੈਠਾ ਹੀ ਹੈ। ਉੱਥੇ ਜਦ ਗਏ, ਆਲੇ ਦੁਆਲੇ ਜਾ ਕੇ ਦੇਖਿਆ ਸ਼ੇਰ ਘੁੰਮੇ ਹੋਏ ਨੇ, ਬਿਲਕੁਲ ਨਾਲ ਲੱਗ ਕੇ ਸੁੰਘਿਆ ਹੋਇਆ ਉਹਨਾਂ ਨੂੰ। ਕਹਿਣ ਲੱਗੇ ਬਾਬਾ ਸ਼ੇਰ ਤਾਂ ਤੇਰੇ ਕੋਲ ਆਏ ਨੇ, ਆ ਦੇਖ ਆਹ ਪੰਜੇ ਲੱਗੇ ਹੋਏ ਨੇ ਤੇ ਤੈਨੂੰ ਸੁੰਘਦੇ ਰਹੇ ਨੇ। ਮਹਾਰਾਜ ਮੁਸਕਰਾ ਪਏ, ਕਹਿਣ ਲੱਗੇ ਕੀ ਗੱਲ? ਕਹਿੰਦੇ ਪਿਆਰਿਓ ਤੁਹਾਨੂੰ ਉਹ ਸ਼ੇਰ ਨਜ਼ਰ ਆਉਂਦੇ ਆ, ਸਾਨੂੰ ਤਾਂ ਪ੍ਰਭੂ ਤੇ ਬਿਨਾਂ ਦੂਜਾ ਨਜ਼ਰ ਆਉਣ ਤੇ ਹਟ ਗਿਆ।
ਦੂਸਰਾ ਨਹੀਂ ਆਉਂਦਾ। ਸੋ ਦਿਵ ਦ੍ਰਿਸ਼ਟ ਖੁੱਲ ਜਾਂਦੀ ਹੈ, ਉਹਦੇ ਨਾਲ ਸੱਚਮੁੱਚ ਪਰਮੇਸ਼ਰ ਨਾਲ ਕੰਟੈਕਟ ਪੈ ਜਾਂਦਾ, ਚਾਹੇ ਸੱਪਾਂ ਦਾ ਹੋਵੇ ਚਾਹੇ ਸ਼ੇਰ ਹੋ। ਚੋਰ ਸਾਧ ਸਭ ਬਰਮ ਪਛਾਨੈ, ਫਿਰ ਬਰਮ ਦੀ ਪਛਾਣ ਹੋ ਜਾਂਦੀ ਹੈ। ਭਾਈ ਕਲਿਆਣਾ ਕਹਿਣ ਲੱਗੇ ਕਿ ਰਾਜਨ, ਇਹ ਤਾਂ ਜੇ ਤੂੰ ਮਿਲਣਾ ਚਾਹੁੰਦਾ ਹੈ ਉਸ ਠਾਕਰ ਨੂੰ, ਉਹ ਬਾਹਰ ਨਹੀਂ ਹੈ, ਤੇਰੇ ਅੰਦਰੇ ਹੈ, ਪਰ ਇਹਦੀ ਚਾਬੀ ਜਿਹੜੀ ਹੈ ਸਮਰੱਥ ਗੁਰੂ ਕੋਲ ਹੁੰਦੀ ਹੈ। ਜਿਸ ਠਾਕਰ ਦੇ ਤੂੰ ਦਰਸ਼ਨ ਕਰਨਾ ਚਾਹੁੰਦਾ ਹੈ ਉਹ ਤੇਰੇ ਅੰਦਰ ਹੈ। ਕਾਇਆ ਨਗਰ ਨਗਰਗੜ੍ਹ ਅੰਦਰ, ਸਾਚਾ ਵਾਸਾ ਪੁਰ ਗਗਨ ਅੰਦਰ। ਅਸਥਰ ਥਾਨ ਸਦਾ ਨਿਰਮੈਲ ਆਪੇ ਆਪ ਪਾਏ। ਉਹ ਮਹਾਨ ਪਵਿੱਤਰ ਥਾਂ ਤੇਰੇ ਅੰਦਰ ਹੈ। ਉਹ ਵਾਹਿਗੁਰੂ ਨੇ ਆਪੇ ਬਣਾਇਆ ਆਪਣੇ ਰਹਿਣ ਵਾਸਤੇ। ਅੰਤਰ ਕੋਟ ਛੱਜੇ ਹਟ ਨਾਲਿਆ, ਜਿਹੜਾ ਕੋਟ ਹੈ ਨਾ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ। ਇਹ ਕਿਲੇ ਦੇ ਅੰਦਰ ਬੇਅੰਤ ਬਾਜ਼ਾਰ ਤੇ ਦੁਕਾਨਾਂ ਨੇ, ਜਿਨ੍ਹਾਂ ਦੇ ਅੰਦਰ ਸਤਗੁਣ ਨੇ, ਬੇਅੰਤ ਚੀਜ਼ਾਂ ਪਈਆਂ। ਜਦ ਵਿਚਾਰ ਕਰੋ ਹੈਰਾਨ ਹੋ ਜਾਂਦਾ ਆਦਮੀ ਵੀ ਇੰਨੀਆਂ ਚੀਜ਼ਾਂ ਇਹਦੇ ਵਿੱਚ ਪਈਆਂ, ਇਹਨੂੰ ਐਕਸਪਲੋਰ ਕਰੀ ਜਾਓ, ਅੰਤ ਹੀ ਨਹੀਂ ਆਉਂਦਾ। ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ, ਤੈ ਅਨੇਕ ਰੂਪ ਨੌ ਨਵ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ। ਇੰਨਾ ਕੁਛ ਹੈ ਮਹਾਰਾਜ ਕਹਿੰਦੇ ਅੰਤ ਨਹੀਂ ਪਾਇਆ ਜਾਂਦਾ ਇਹਦਾ। ਕਹਿਣ ਲੱਗੇ ਅੰਤਰ ਕੋਟ ਛੱਜੇ ਹੱਟ ਨਾਲੇ, ਆਪੇ ਲੇਵੈ ਬਸ ਸੰਭਾਲੇ। ਪਰ ਜਿੱਥੇ ਤੂੰ ਠਾਕੁਰ ਦੇ ਦਰਸ਼ਨ ਕਰਨੇ ਐ, ਉਹਦੇ ਅਗਲੇ ਪਾਸੇ ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦ ਹੀ ਖੁਲਾਏਗਾ। ਗੁਰੂ ਜੇ ਸ਼ਬਦ ਰੂਪੀ ਚਾਬੀ ਦੇ ਦੇਵੇ, ਫੇਰ ਇਹ ਬੱਜਰ ਕਪਾਟ ਖੁੱਲ ਜਾਇਆ ਕਰਨਾ, ਕਿਉਂਕਿ ਚਾਬੀ ਪਰਮੇਸ਼ਰ ਨੇ ਦੇ ਦਿੱਤੀ। ਜਿਸ ਕਾ ਗ੍ਰਹਿ ਤਿਨ ਦੀਆ ਤਾਲਾ, ਕੁੰਜੀ ਗੁਰ ਸੋ ਪਾਈ, ਅਨਕ ਪਾਪ ਕਰੇ ਨਹੀਂ ਪਾਵੈ, ਬਿਨ ਸਤਿਗੁਰ ਸ਼ਰਨਾਈ। ਗੁਰ ਕੁੰਜੀ ਪਾਉ ਨਿਵਲ ਮਨ ਕੋਠਾ ਤਨ ਛਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੈ, ਅਵਰ ਨਾ ਕੁੰਜੀ ਹੱਥ। ਹੋਰ ਕਿਸੇ ਦੇ ਹੱਥ ਵਿੱਚ ਦਿੱਤੀ ਹੋਈ ਨਹੀਂ ਹੈ। ਆਪੇ ਕਹਿੰਦੇ ਜਿੰਨਾ ਜ਼ੋਰ ਲੱਗਦਾ ਲਾ ਲੈ, ਅਨਕ ਪਾਪ ਕਰੇ ਨਹੀਂ ਪਾਵਾ। ਉਹਨੂੰ ਕਹਿੰਦੇ ਨੇ ਬੇਅੰਤ ਗਿਣਤੀ ਤੋਂ ਬਾਹਰਲੇ ਉਪਾਅ ਕਰੀ ਜਾ, ਤੈਨੂੰ ਗੁਰੂ ਦੀ ਸ਼ਰਨ ਵਿੱਚ ਆਉਣਾ ਹੀ ਪੈਣਾ। ਜਦ ਤੱਕ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਚਾਬੀ ਨਹੀਂ ਤੈਨੂੰ ਮਿਲਦੀ। ਜਿੰਨਾ ਚਿਰ ਚਾਬੀ ਚਾਬੀ ਨਹੀਂ ਮਿਲਦੀ ਉਹ ਸ਼ਬਦ ਦੀ, ਓਨਾ ਚਿਰ ਹਨੇਰਾ ਹੈ। ਬਿਨ ਸ਼ਬਦੇ ਅੰਤਰ ਹਨੇਰਾ, ਨਾ ਬਸ ਲਏ ਨਾ ਚੁੱਕੇ ਫੇਰਾ, ਸਤਿਗੁਰ ਹੱਥ ਕੁੰਜੀ ਹੋਰ ਦਰ ਖੁੱਲੇ ਨਾਹੀ। ਗੁਰ ਪੂਰਾ ਭਾਗ ਮਿਲਾਵਣਿਆ, ਗੁਰੂ ਨਹੀਂ ਮਿਲਦਾ ਜਿੰਨਾ ਚਿਰ ਪੂਰਾ ਭਾਗ ਨਾ ਜਾਗੇ। ਸੋ ਇਸ ਤਰ੍ਹਾਂ ਦੇ ਨਾਲ ਕਹਿਣ ਲੱਗੇ ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ। ਗੁਰੂ ਦਿੰਦਾ ਸ਼ਬਦ ਦੀ ਚਾਬੀ, ਸ਼ਬਦ ਦੀ ਕਮਾਈ ਕਰਨੀ ਪੈਂਦੀ ਹੈ, ਫੇਰ ਇਹ ਜਿਹੜੇ ਬੱਜਰ ਕਪਾਟ ਨੇ ਇਹ ਖੁੱਲ ਜਾਇਆ ਕਰਦੇ ਨੇ।
ਸ਼ਬਦ ਗੁਰਾਂ ਦਾ ਕਮਾ ਕੇ ਖੁੱਲਦੇ ਵਜਰ ਕਪਾਟ ਜੜੇ। ਗੁਰਾਂ ਦਾ ਕਮਾ ਕੇ ਖੁੱਲਦੇ ਵਜਰ ਕਪਾਟ ਜੜੇ। ਮੇਰੇ ਪਿਆਰੇ ਬਈ ਵਜਰ ਕਪਾਟ ਜੜੇ, ਪਿਆਰੇ ਬਈ ਵਜਰ ਕਪਾਟ ਜੜੇ। ਸ਼ਬਦ ਗੁਰਾਂ ਦਾ ਕਮਾ ਕੇ ਖੁੱਲਦੇ, ਸ਼ਬਦ ਗੁਰਾਂ ਦਾ ਕਮਾ ਕੇ ਖੁੱਲਦੇ, ਸ਼ਬਦ ਗੁਰਾਂ ਦਾ ਕਮਾ ਕੇ ਖੁੱਲਦੇ, ਸ਼ਬਦ ਗੁਰਾਂ ਦਾ ਕਮਾ ਕੇ ਖੁੱਲਦੇ ਵਜਰ ਕਪਾਟ ਜੜੇ।